ਸਵੇਰ ਵੇਲੇ ਹੁਣ ਉਹ ਠੰਡ ਹੋ ਗਈ ਆ ਇੱਥੇ ਵੀ ਜਿਹੜੀ ਆਪਾਂ ਨੂੰ ਰਜਾਈ ਉੱਠਣ ਨਹੀਂ ਦਿੰਦੀ ਹੁੰਦੀ, ਵੀ ਪੈ ਜਾਈਏ ਹੋਰ 5 ਮਿੰਟ, 10 ਮਿੰਟ ਹੋਰ ਪੈ ਜਾਈਏ, 15 ਮਿੰਟ ਹੋਰ ਪੈ ਜਾਈਏ। ਉਹ ਠੰਡ ਹੋ ਗਈ ਆ ਹੁਣ ਇੱਥੇ ਕਿ ਸਵੇਰ ਵੇਲੇ ਟੋਪੀ ਤੋਂ ਬਗੈਰ ਨਿਕਲ ਨਹੀਂ ਹੁੰਦਾ ਬਾਹਰ। ਹਾਂ, ਮੀਂਹਾਂ ਨੇ ਹੁਣ ਦੇਖੋ ਨਿਖਰਿਆ ਹੋਇਆ, ਵਧੀਆ ਤਾਰੇ ਵੀ ਦਿੰਦੇ ਆ ਉੱਪਰ, ਹਨਾ। ਤੇ ਆਹੀ ਦੇਖ ਲਿਓ ਤੁਸੀਂ ਦੁਪਹਿਰ ਕੁ ਤੱਕ। ਟਾਈਮ 6 ਵੱਜ ਗਏ ਆ। ਜਦ ਜਾਣੀ ਕਿ ਕੋਈ ਵੀ ਸਵੇਰੇ ਸਵੇਰੇ ਜਦੋਂ ਟਾਈਮ ਤੇ ਜਾਂਦੇ ਨੇ ਇਹ ਵੀ ਲੋਕੀ, ਇਹਨਾਂ ਨੇ ਬਣਾਇਆ ਹੋਇਆ ਇਹ। ਤੇ ਇਹ ਘਰੋਂ ਤਾਂ ਚਾਹ ਪੀ ਕੇ ਆਉਂਦੇ ਨਹੀਂਗੇ। ਇੱਥੇ ਨਾ ਐਂ ਬਾਰ ਖੁੱਲ੍ਹੇ ਹੁੰਦੇ ਨੇ, ਫਿਰ ਆ ਸਾਝਰੇ ਇੱਕ ਹੀ ਖੁੱਲ੍ਹਾ ਹੁੰਦਾ ਸਾਡੀ ਫੈਕਟਰੀਆਂ ਦੇ ਨੇੜੇ। ਸਾਰੇ ਇੱਥੇ ਹੀ ਕਫੇ ਕੁਫੇ ਪੀ ਕੇ ਫੇਰ ਅੱਗੇ ਜਾਂਦੇ ਨੇ ਕੰਮਾਂ ਤੇ। ਤੇ ਖਾਸਾ ਚੱਲਦਾ, ਇੱਕ ਇਹੀ ਆ ਜਿਹੜਾ ਇੰਨੀ ਸਾਝਰੇ ਖੁੱਲ੍ਹ ਜਾਂਦਾ ਵਾ, ਨਹੀਂ ਤਾਂ ਲੇਟ ਹੀ ਖੁੱਲ੍ਹਦੇ ਨੇ ਤਕਰੀਬਨ। ਐਂ 5 ਵਜੇ ਪੂਰਾ ਦਿਨ ਚੜ੍ਹਿਆ ਹੁੰਦਾ ਸੀ ਕਈ ਵਾਰੀ ਜਦੋਂ ਇੱਥੋਂ ਜਾਣਾ, ਉਹ ਪਰਲੇ ਪਾਸੇ ਨੂੰ ਸੂਰਜ ਹੁੰਦਾ ਸੀ, ਐਂ ਦਿਖਣ ਲੱਗ ਜਾਂਦਾ ਸੀ 5 ਵਜੇ। ਹੁਣ ਦੇਖ ਲਓ 6 ਵਜੇ ਕਿੰਨਾ ਹਨੇਰਾ ਹੋਇਆ ਪਿਆ, ਲੈ ਦੀਂਹਦਾ ਨਹੀਂ ਕੁਛ ਵੀ। ਠੰਡ ਵੀ ਵੱਧ ਗਈ ਆ ਤੇ ਇਹਨਾਂ ਦੇ ਹੁਣ ਫੇਸ ਤੇ ਵੀ ਵੱਧ ਜਾਣੇ ਆ, ਕਿਉਂਕਿ ਗਾਹਾਂ ਕ੍ਰਿਸਮਸ ਆਉਂਦੀ ਆ। ਇਹਨਾਂ ਕ੍ਰਿਸਮਸ ਦੇ ਵਿੱਚ ਤਾਂ ਯਾਨੀ ਕਿ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਇਹਨਾਂ ਦੇ ਖਾਸੇ ਤਿਉਹਾਰ ਹੁੰਦੇ ਨੇ। ਠੰਡ ਵੀ ਵੱਧ ਜਾਣੀ ਆ ਤੇ ਫੇਸ ਤੇ ਵੀ ਵੱਧ ਜਾਣੇ ਆ ਇਹਨਾਂ ਦੇ। ਟੈਂਪਰੇਚਰ ਹੈਗਾ 12 ਕੁ ਹੋਣਾ ਅੱਜ ਦਾ ਟੈਂਪਰੇਚਰ। ਕਿੱਥੋਂ ਤੁਰ ਕੇ ਆਏ ਆ, ਸਾਹ ਚੜ੍ਹ ਜਾਂਦਾ। ਜਿੰਨਾ ਮਰਜ਼ੀ ਤੁਰਦੇ ਫਿਰਦੇ ਰਹੀਏ, ਚੜ੍ਹਾਈਆਂ ਫੇਰ ਵੀ ਜ਼ਿਆਦਾ ਹੀ ਨੇ, ਸਾਹ ਚੜ੍ਹਦਾ ਹੀ ਰਹਿੰਦਾ ਵਾ। ਹੁਣ ਆ ਵੀ ਕਿੰਨੀ ਆ, ਕਿੱਥੇ ਤੱਕ ਆ ਚੜ੍ਹਾਈ। ਸਿਆਲਾਂ 'ਚ ਤਾਂ ਚੱਲ ਫੇਰ ਵੀ ਠੀਕ ਆ, ਬੰਦਾ ਹੌਲੀ ਹੌਲੀ ਤੁਰਿਆ ਜਾਂਦਾ। ਗਰਮੀਆਂ 'ਚ ਤਾਂ ਗਰਮੀ ਵੀ ਆ ਜਾਂਦੀ ਆ ਸਰੀਰ ਨੂੰ।
Tutti coloro che hanno contribuito, quindi tutti i commercianti, l'amministrazione, la Pro Loco.
ਆ ਦੇਖੋ ਕਿੰਨੀ ਉੱਚੀ ਜਗ੍ਹਾ ਵਾ।
E continuiamo questa bella serata, quindi balleremo fino a questa sera. Ringraziamo il gruppo che è stato con noi ad aprire la seconda parte di questa bella giornata. Io vorrei vedervi tutti qua davanti e vorrei sul palco i prossimi amici che si esibiranno, ovvero un'esibizione di danza, un famoso ballo, ovvero parliamo della pizzica, il gruppo Terra Rossa, la scuola di danza popolare di Monte Urano. Vorrei Stefania E Bruno, tutti gli amici di questa fantastica scuola di danza. Allora, Stefania è un'istruttrice ovviamente che adesso ci racconta.
Eccoci, arriviamo. Venite, ragazzi. Formiamo un grande cerchio, perché voglio fare qualche passo insieme a voi. Vi facciamo vedere.
ਇਹਨਾਂ ਨੂੰ ਨਹੀਂ ਠੰਡ ਲੱਗਦੀ ਯਾਰ। ਇਹ ਮੈਂ ਪਹਿਲਾਂ ਵੀ ਦੇਖੇ ਨੇ ਇਹ, ਜਿਹੜੇ ਇਹ ਡਾਂਸ ਇਹਨਾਂ ਦਾ ਗਰੁੱਪ ਆ ਨਾ, ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀਗੀ। ਫਿਰ ਮੈਂ ਕਿਉਂ ਠੰਡ ਦੇ ਵਿੱਚ ਠਰਨਾ, ਉਹ ਪਹਾੜਾਂ ਦੇ ਉੱਪਰ ਬਰਫ਼ ਪੈ ਗਈ ਆ, ਤਾਂ ਕਰਕੇ ਹੁਣ ਠੰਡੀ ਠੰਡੀ ਐਂ ਹੱਥ ਠਾਰਦੀ ਆ, ਹਵਾ ਇੰਨੀ ਠੰਡੀ ਚੱਲਦੀ ਆ। ਫਿਰ ਮੈਂ ਕਾਹਨੂੰ, ਘਰ ਨੂੰ ਹੀ ਚੱਲਦੇ ਆ, ਹਨਾ।
ਅੱਛਾ, ਆਈਸਕ੍ਰੀਮ ਖਾਣੋਂ ਨਹੀਂ ਹਟਦੇ ਲੋਕੀ, ਠੰਡ ਜਿੰਨੀ ਮਰਜ਼ੀ ਹੋਵੇ ਬਾਈ। ਆਈਸਕ੍ਰੀਮ ਤੇ ਠੰਡੀ ਬੀਅਰ ਤਾਂ ਚੱਲਦੀ ਹੀ ਰਹਿੰਦੀ ਹੈ ਇਹਨਾਂ ਦੀ। ਆਹ ਫਿਰ ਜਦੋਂ ਕੋਈ ਫੇਸਤਾ ਹੁੰਦਾ ਨਾ, ਐਂ ਨਹੀਂ, ਇੱਧਰ ਦੀ ਗੱਡੀਆਂ ਐਂ ਨੂੰ ਜਾਂਦੀਆਂ, ਉੱਧਰੋਂ ਆਉਂਦੀਆਂ ਨਹੀਂ, ਇਹ ਜਾਂਦੀਆਂ ਹੀ ਨੇ। ਹੁਣ ਉਹ ਵੀ ਰਸਤਾ ਬੰਦ ਕੀਤਾ ਹੋਇਆ ਇਹਨਾਂ ਨੇ, ਅੱਗੇ ਜਾ ਨਹੀਂ ਸਕਦੀਆਂ। ਅੱਗੇ ਪਿੱਛੋਂ ਵੀ ਬੰਦ ਕੀਤਾ ਹੋਣਾ ਵਾ। ਬਾਕੀ ਆਹ ਬਿਲਡਿੰਗ ਦੇਖੋ, ਬਹੁਤ ਪੁਰਾਣੀ ਆ ਆਹ ਬਿਲਡਿੰਗ। ਜਿਹੜੇ ਨਵੇਂ ਬੰਦੇ ਵੀਡੀਓ ਦੇਖਣ ਲੱਗੇ ਆ ਨਾ, ਉਹ ਦੇਖੋ ਕਿੰਨੀ ਪੁਰਾਣੀ ਹੈ। ਇੱਟਾਂ ਦੇਖੋ ਇਹਦੀਆਂ। ਯਾਰ, ਕੁੜੀਆਂ ਨੂੰ ਪਤਾ ਨਹੀਂ ਕਿਉਂ ਨਹੀਂ ਠੰਡ ਲੱਗਦੀ ਹੈਗੀ। ਮੈਂ ਕਹਿਣਾ, ਉਹਨਾਂ ਦੇ ਕੱਪੜੇ ਦੇਖ ਕੇ ਆਪ ਨੂੰ ਕੰਬਾ ਜਿਹਾ ਛਿੜ ਜਾਂਦਾ, ਇੰਨੇ ਕੱਪੜੇ ਪਾਏ ਹੋਏ। ਥੱਲੇ ਦੀ ਮੇਰੇ ਕੋਟੀ ਮੋਟੀ, ਚੱਲ ਕੋਟੀ ਨਹੀਂ, ਮੋਟੀ ਟੀ-ਸ਼ਰਟ ਲਾ ਲਓ, ਤੇ ਉੱਪਰ ਦੀ ਮੈਂ ਆਹ ਪਾਇਆ ਹੋਇਆ, ਫੇਰ ਵੀ ਹੁਣ ਠੰਡ ਲੱਗਦੀ ਸੀ। ਮੈਂ ਕਿਹਾ ਚੱਲ ਦੇਖਿਆ ਹੋਇਆ ਪਹਿਲਾਂ ਇਹ ਵੀ ਚੱਲਦੇ ਆ, ਹਨਾ। ਤੇ ਇਹਨਾਂ ਨੂੰ ਕੁੜੀਆਂ ਦੇ ਤਾਂ ਇਹੋ ਜਿਹੇ ਕੱਪੜੇ ਪਾਏ ਹੋਏ ਸੀਗੇ, ਇੰਨੇ ਮੋਟੇ ਕੱਪੜਿਆਂ ਦੇ ਵਿੱਚ ਵੀ ਠੰਡ ਲੱਗਣ ਲੱਗ ਜਾਂਦੀ ਆ ਉਹਨਾਂ ਦੇ ਕੱਪੜੇ ਦੇਖ ਕੇ। ਪਰ ਯਾਰ, ਮੀਟ ਚਿਕਨ ਚੁਕਨ ਬਹੁਤ ਖਾਂਦੇ ਆ ਨਾ ਲੋਕੀ ਇੱਧਰ ਯੂਰਪ ਦੇ ਵਿੱਚ। ਬਹੁਤ ਘੱਟ ਆ ਵੀ ਤੁਹਾਨੂੰ, ਬਹੁਤ ਘੱਟ ਵੀ ਪੂਰੀ ਵੈਜ ਚੀਜ਼ ਮਿਲ ਜੂਗੀ। ਮਿਲ ਜਾਂਦੀ ਆ, ਇਹ ਨਹੀਂ ਵੀ ਨਹੀਂ ਮਿਲਦੀ। ਐਂ ਤਾਂ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਆਪਣੀਆਂ, ਜੇ ਬਣਾ ਲਓ ਜੋ ਕੁਛ ਘਰੇ ਬਣਾਉਣੀਆਂ ਨੇ, ਹੈ ਨਾ, ਐਂ ਨਹੀਂ। ਹਾਂ, ਵੀ ਜਿਵੇਂ ਹੁਣ ਤੁਸੀਂ ਮੈਕਡੋਨਲਡ ਹੀ ਲਾ ਲਓ ਯਾਰ, ਮੈਕਡੋਨਲਡ ਦੇ ਵਿੱਚ ਕੋਈ ਵੀ ਵੈਜ ਚੀਜ਼ ਹੈ ਨਹੀਂ ਗੀ। ਦੇਖ ਲਓ ਤੁਸੀਂ ਇੱਥੇ ਇਟਲੀ ਦੇ ਵਿੱਚ, ਬਾਕੀ ਯੂਰਪ ਦੀ ਮੈਨੂੰ ਕਿਸੇ ਪਤਾ ਨਹੀਂ ਗਾ। ਤੇ ਮੈਂ ਜਿੰਨੇ ਕੁ ਇੱਥੇ ਮੈਕਡੋਨਲਡ 'ਤੇ ਖਾਧਾ ਵਾ, ਇੱਕ ਵੀ ਹੈ ਨਹੀਂ ਗੀ ਵੈਜ ਚੀਜ਼ ਇੱਥੇ, ਵੈਜ ਬਰਗਰ। ਅੱਜ ਐਤਵਾਰ, ਐਤਵਾਰ ਨੂੰ ਘਰੇ, ਕਿਤੇ ਗਏ ਹੈ ਨਹੀਂ ਗੇ। ਤੇ ਇਹ ਜਿੱਦਣ ਫਿਰ ਜੇ ਨਾਲ ਸ਼ਨੀਵਾਰ ਦੀ ਛੁੱਟੀ ਹੋਵੇ, ਫਿਰ ਤਾਂ ਬੰਦਾ ਚਲੇ ਵੀ ਜਾਂਦਾ, ਪਰ ਜੇ ਫਿਰ ਇਕੱਲੇ ਐਤਵਾਰ ਦੀ ਹੋਵੇ, ਫਿਰ ਕਿਤੇ ਜਾਣ ਨੂੰ ਵੀ ਨਹੀਂ ਜੀਅ ਕਰਦਾ ਹੁੰਦਾ। ਇਸ ਲਈ ਅੱਜ ਘਰੇ ਹੀ ਆ। ਵੀਰ ਬਣ ਕੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ, ਉਹ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।